ਚੌਦਾਂ ਅਪ੍ਰੈਲ ਨੂੰ ਮੇਰੇ ਵੀਰੋ ਭੁਲੱਥ, ਜ਼ਿਲ੍ਹਾ ਕਪੂਰਥਲੇ ਦੇ ਵਿੱਚ ਆਪ ਸਭ ਨੂੰ ਸੱਦਾ ਹੈ। ਅੱਠ ਆਲ ਓਪਨ ਦੀਆਂ ਟੀਮਾਂ ਹੋਣਗੀਆਂ।
ਮੇਲਾ ਸਿਰੇ ਦਾ ਕਰਾਊ ਅੱਜ ਪਰਿਵਾਰ ਕਹਿੰਦੇ ਬੱਲ।
ਬੈਸਟਾਂ ਨੂੰ ਮੇਰੇ ਵੀਰੋ ਹਾਰਲੇ ਦਿੱਤੇ ਜਾਣਗੇ।
ਜਿਹੜਾ ਹੋਣਾ ਤੇ ਹੋਊ, ਹੋਊ ਕਿਹੜਾ ਕੱਲ। ਮੇਲਾ ਸਿਰੇ ਦਾ ਕਰਾਊ ਅੱਜ ਪਰਿਵਾਰ ਕਹਿੰਦੇ ਬੱਲ।
ਰੇਡਾਂ ਤੇ ਵੀ ਕਹਿੰਦੇ ਟਰੈਕਟਰ ਲੱਗਣਾ ਹੈ ਔਰ ਗੱਡੀ ਵੀ ਲੱਗਣੀ ਹੈ ਔਰ ਮੋਟਰਸਾਈਕਲ ਵੀ ਲੱਗਣੇ ਹੈ, ਹਾਰਲੇ ਵੀ ਲੱਗਣਾ ਹੈ। ਤੇਰਾਂ ਅਪ੍ਰੈਲ ਨੂੰ ਔਰ ਪਚਾਸੀ ਕਿਲੋ ਦੇ ਮੈਚ ਹੋਣਗੇ, ਦੋ ਵਾਰ ਹੋਣਗੇ। ਲੱਖ ਪਚੱਤਰ ਦੇ ਲਈ ਖਿਡਾਰੀ ਖੇਡਣਗੇ, ਸੋਲਾਂ ਟੀਮਾਂ।
ਹੁਣ ਮੋਟਰਸਾਈਕਲ ਦਾ ਪੈਸਾ ਵੀ ਹੋਣਾ, ਹੁਣ ਲੱਖ ਦਾ ਵੀ ਹੋਣਾ।
ਚਲੋ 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 ਚਲੋ।